ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ Chandbeer Singh Dhillon. ਦੋਸਤੋ, ਅੱਜ ਮੇਰੇ ਹੱਥ 'ਚ ਕਿਤਾਬ ਆ। ਮੈਂ ਪੁਰਾਣੀ ਵੀਡੀਓ ਵੀ ਪਾਈ ਸੀਗੀ ਇਸ ਕਿਤਾਬ ਦੀ, mera dagestan, ਰਸੂਲ ਹਮਜ਼ਾਤੋਵ ਵੱਲੋਂ ਲਿਖੀ ਗਈ ਕਿਤਾਬ ਤੇ ਪੰਜਾਬੀ ਦੇ ਵਿੱਚ ਟਰਾਂਸਲੇਟ ਹੈਗੀ ਬੁੱਕ। ਤੇ ਮੈਂ ਤਕਰੀਬਨ ਇਹਨੂੰ ਨੌਂ ਮਹੀਨਿਆਂ ਤੋਂ ਪਹਿਲਾਂ ਤੁਹਾਨੂੰ ਆਖਿਆ ਪੜ੍ਹ ਰਿਹਾ, ਵਿੱਚ ਦੋ ਤਿੰਨ ਮਹੀਨੇ ਗੈਪ ਦੇ ਦਿੱਤਾ ਸੀਗਾ। ਅੱਜ ਮੈਂ ਇਸ ਦੇ ਪੰਜਾਹ ਪੰਨੇ ਜਿਹੜੇ ਹੈਗੇ ਪਹਿਲੇ, ਉਹਨਾਂ ਦੇ ਵਿੱਚ ਜਿਹੜੀਆਂ ਬਹੁਤ ਕੰਮ ਦੀਆਂ ਗੱਲਾਂ ਨੇ ਉਹਨਾਂ ਬਾਰੇ ਗੱਲ ਕਰੂੰਗਾ ਤੇ ਕੁਛ ਤੁਹਾਨੂੰ ਸਵਾਲ ਕਰੂੰਗਾ ਵੀ ਵਾਕਈ ਉਹ ਸਾਡੇ ਨਾਲ ਸਾਡੇ ਜਿਹੜੇ ਦੇਸ਼ ਦੇ ਉੱਤੇ ਨਿਰਧਾਰਿਤ ਕਰਦੇ ਨੇ ਸਵਾਲ ਜਾਂ ਨਹੀਂ। ਤਾਂ ਅਗਰ ਦੋਸਤੋ ਚੈਨਲ ਤੇ ਨਵੇਂ ਜੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਰਦੇ ਹਾਂ ਫਿਰ ਵੀਡੀਓ ਸ਼ੁਰੂ। ਮੇਰੇ ਰਾਹ ਸਦਾ ਤੋਂ ਹੀ ਸਿੱਧੇ ਸਪਾਟ ਨਹੀਂ ਰਹੇ, ਸਦਾ ਹੀ ਮੇਰੇ ਸਾਲ ਚਿੰਤਾ ਮੁਕਤ ਰਹੇ। ਮੇਰੀ ਸਮਕਾਲੀ ਤੇਰੇ ਵਾਂਗ ਮੈਂ ਆਪਣੇ ਯੁੱਗ ਦੀ ਹਲਚਲ, ਦੁਨੀਆ ਦੀ ਉਥਲ ਪੁਥਲ ਅਤੇ ਬੜੀਆਂ ਅਹਿਮ ਘਟਨਾਵਾਂ ਦੇ ਵਾਵਰੋਲੇ ਵਿੱਚ ਰਿਹਾ ਹਾਂ। ਇਹ ਕਿਤਾਬ ਦਾ ਪਹਿਲਾ ਪੰਨਾ ਐਡਾ ਵਧੀਆ ਸੀਗਾ ਕਿ ਮੈਂ ਇਹਨੂੰ ਪੜ੍ਹਨ ਦਾ ਪੂਰਾ ਮਨ ਬਣਾ ਲਿਆ ਕਿ ਮੈਂ ਹੁਣ ਇਸ ਕਿਤਾਬ ਨੂੰ ਪੜ੍ਹੂੰਗਾ ਅੱਗੇ ਵੀ। ਪੇਜ ਨੰਬਰ ਨੌਂ ਤੇ ਦੋਸਤੋ ਲਿਖਿਆ ਹੋਇਆ ਕਿ ਆਪਾਂ ਜਿੱਥੇ ਜਨਮ ਲੈਂਦੇ ਹਾਂ, ਆਪਾਂ ਜਿਸ ਘਰ, ਜਿਸ ਜ਼ਿਲ੍ਹੇ 'ਚ, ਜਿਸ ਪਿੰਡ ਦੇ ਵਿੱਚ ਜੰਮਦੇ ਹਾਂ, ਜਿਸ ਦੇਸ਼ ਦੇ ਵਿੱਚ ਜੰਮਦੇ ਹਾਂ, ਉਹ ਬਹੁਤ ਖੂਬਸੂਰਤ ਹੁੰਦਾ। ਆਪਾਂ ਉਸ ਖੂਬਸੂਰਤੀ ਨੂੰ ਭਾਵੇਂ ਕਿਸੇ ਵੀ ਦੇਸ਼ ਦੇ ਕੋਨੇ, ਕਿਸੇ ਵੀ ਸਟੇਟ 'ਚ ਜਾ ਕੇ, ਕੰਟਰੀ 'ਚ ਜਾ ਕੇ ਵਸ ਜਾਈਏ ਤੇ ਸਾਨੂੰ ਉਹ ਸਕੂਨ ਨਹੀਂ ਮਿਲਦਾ। ਤੇ ਮੇਰੇ ਖਿਆਲ ਪੰਜਾਬ ਦੇ ਵਿੱਚੋਂ ਅੱਧਾ ਪੰਜਾਬ ਤੇ ਬਾਹਰ ਹੀ ਚਲ ਗਿਆ ਵਾ ਸਕੂਨ ਦੇ ਪਿੱਛੇ ਪਿੱਛੇ। ਤੇ ਤੁਸੀਂ ਆਪ ਹਿਸਾਬ ਲਾ ਕੇ ਵੇਖੋ ਵੀ ਜੇ ਪੰਜਾਬ ਦੇ ਵਿੱਚ ਇੰਨਾ ਸਕੂਨ ਹੈਗਾ ਤੇ ਕਿੱਥੇ ਹੈਗਾ, ਤੇ ਜੇ ਇੰਨੇ ਚੰਗੇ ਬੰਦੇ ਹੈਗੇ ਤੇ ਕਿੱਥੇ ਹੈਗੇ। ਤੁਹਾਨੂੰ ਮੈਂ ਸਵਾਲ ਕਰਦਾ ਵਾਂ। ਇਸ ਕਿਤਾਬ ਦੇ ਵਿੱਚ ਜਦੋਂ ਮੈਂ ਲਾਈਨ ਪੜ੍ਹੀ ਤੇ ਮੈਨੂੰ ਸਭ ਤੋਂ ਪਹਿਲਾਂ ਇਹ ਲਾਈਨ ਪੜ੍ਹਨ ਤੋਂ ਬਾਅਦ ਮੈਂ ਚਿੱਟਾ ਲਹੂ ਹੀ ਚੇਤੇ ਕੀਤਾ ਵੀ ਚਿੱਟਾ ਲਹੂ ਤੇ ਹੋ ਗਿਆ ਲੋਕਾਂ ਦਾ ਭਰੋਸਾ ਇੱਕ ਜ਼ੀਰੋ ਪਰਸੈਂਟ ਹੋ ਗਿਆ ਵਾ ਤੇ ਜਿਹੜਾ ਲਾਲਚ ਆ ਉਹ ਸੌ ਪਰਸੈਂਟ ਹੋ ਚੁੱਕਿਆ। ਮੈਂ ਇਸ ਤੋਂ ਇਹ ਚੀਜ਼ ਸਿੱਖੀ ਕਿਉਂਕਿ ਮੈਂ ਕਿਤਾਬ ਨੂੰ ਪੜ੍ਹ ਤੇ ਰਿਹਾ ਸੀਗਾ, ਸਿਰਫ ਉਲਟ ਪੜ੍ਹ ਰਿਹਾ ਸੀਗਾ। ਜੋ ਇਹ ਚੀਜ਼ ਦੱਸ ਰਹੀ ਸੀ ਉਹ ਕੁਝ ਸਮੇਂ ਪਹਿਲਾਂ ਦੀਆਂ ਗੱਲਾਂ ਨੇ, ਕੁਝ ਸਾਲ ਪਹਿਲਾਂ ਦੀਆਂ ਗੱਲਾਂ ਨੇ। ਮੈਂ ਵੀ ਜਿਹੜਾ ਪਹਿਲਾਂ ਪੰਜਾਬ ਦੀ ਗੱਲ ਕਰਾਂ ਤੇ ਉਹ ਵੱਖਰੀ ਗੱਲ ਸੀਗੀ, ਪਰ ਜਿਹੜੇ ਸਮੇਂ ਮੈਂ ਇਹਨੂੰ ਕਿਤਾਬ ਨੂੰ ਪੜ੍ਹਿਆ ਤੇ ਮੈਂ ਉਲਟ ਹੀ ਸਮਝ ਲਿਆ ਬੈਠਾ ਇਹਨੂੰ, ਕਿਉਂਕਿ ਹਾਂ ਉਹ ਗੱਲਾਂ ਹੈਗੀਆਂ ਨੇ। ਨਾ ਮੈਂ ਕਿਸੇ ਧਰਮ ਸਥਾਨ 'ਤੇ ਜਾ ਕੇ ਸੈਟਿਸਫਾਈ ਹੋ ਸਕਦਾ ਵਾਂ, ਸ਼ਾਂਤੀ ਪ੍ਰਗਟ ਕਰ ਲੈ ਸਕਦਾ ਆਪਣੇ ਮਨ ਨੂੰ, ਨਾ ਮੈਂ ਕਹੇ ਜੇ ਮੈਂ ਕਿਤੇ ਮੰਦਰ ਜਾਂਦਾ ਤਾਂ ਮੈਨੂੰ ਹੋਰ ਕਿਸੇ ਨਿਗਾਹ ਨਾਲ ਵੇਖਿਆ ਜਾਂਦਾ, ਜੇ ਮੈਂ ਗੁਰਦੁਆਰੇ ਜਾਵਾਂ ਮੈਨੂੰ ਹੋਰ ਕਿਸੇ ਨਿਗਾਹ ਨਾਲ ਦੇਖਿਆ ਜਾਂਦਾ। ਮੈਂ ਨਾ ਪਿੱਛੇ ਦਾੜ੍ਹੀ ਵੱਡੀ ਰੱਖੀ ਸੀ ਤੇ ਮੈਨੂੰ ਹਰ ਬੰਦਾ ਹੀ ਵੱਖਰੀ ਵੱਖਰੀ ਨਿਗਾਹ ਨਾਲ ਵੇਂਹਦਾ ਸੀ। ਕੋਈ ਮੁਸਲਮਾਨ ਕਹਿ ਦਿੰਦਾ ਸੀ, ਕੋਈ ਸਿੱਖ ਆਖ ਦਿੰਦਾ, ਕੋਈ ਕਹਿੰਦਾ ਪੱਗ ਬੰਨ੍ਹ ਲਾ, ਕੋਈ ਕਹਿੰਦਾ ਇਹ ਕਰ ਲਾ, ਕੋਈ ਕਹਿੰਦਾ ਉਹ ਕਰ ਲਾ। ਬਸ ਸਾਨੂੰ ਇੱਕ ਟੈਗ ਚਾਹੀਦਾ, ਤਗਮਾ ਵੀ ਇੱਥੇ ਆਹ ਲੱਗ ਗਿਆ, ਆਹ ਧਰਮ ਦਾ, ਆਹ ਲਾ ਲਾ ਤੇ ਆਹ ਲਾ ਲਾ ਤੇ ਆਹ ਲਾ ਲਾ। <laughs> ਸੋ ਇਹ 'ਚ ਇਹ ਗੱਲਾਂ ਨੂੰ ਵੇਖਿਆ ਜਾਂਦਾ। ਹੁਣ ਵੀ ਮੇਰੀ ਦਾੜ੍ਹੀ ਵੱਡੀ ਆ ਤੇ ਤੁਸੀਂ ਕੀ ਪਤਾ, ਮੈਨੂੰ ਕੀ ਪਤਾ ਕਿਹੜੇ ਹਿਸਾਬ ਦੇ ਬੰਦੇ ਤੁਸੀਂ ਕੀ ਸੋਚਦੇ ਹੋਵੋਗੇ ਮੇਰੇ ਵੱਲ ਦੇਖ ਕੇ। ਤੇ ਹੋਰ ਵੀ ਇਹ 'ਚ ਗੱਲਾਂ ਜਿਹੜੀਆਂ ਵਧੀਆ ਲਿਖੀਆਂ ਗਈਆਂ, ਉਹ 'ਚ ਇਹ ਲਿਖਿਆ ਗਿਆ ਵੀ ਸਾਡੇ ਪਿੰਡ ਦੀ ਹਵਾ ਬਹੁਤ ਖੂਬਸੂਰਤ ਹੈ, ਸਾਡੇ ਪਿੰਡ ਦੇ ਲੋਕ ਬੜੇ ਖੂਬਸੂਰਤ ਨੇ, ਸਾਡੇ ਪਿੰਡ ਦੀ ਨਹਿਰ, ਸਾਡੇ ਪਿੰਡ ਦਾ ਦਰਿਆ, ਬੜੀਆਂ ਗੱਲਾਂ ਕੀਤੀਆਂ ਗਈਆਂ ਨੇ। ਹਾਂ, ਸਾਰੀਆਂ ਚੀਜ਼ਾਂ ਸਾਡੇ ਕੋਲ ਵੀ ਇਸ ਟਾਈਮ ਹੈ ਪੰਜਾਬ ਦੇ ਵਿੱਚ, ਪਰ ਕੁਝ ਸਮੇਂ ਤੱਕ ਹੀ ਰਹਿਣਗੀਆਂ। ਪਾਣੀ ਜਿਹੜਾ ਹੈਗਾ ਤੁਹਾਨੂੰ ਪਤਾ ਹੀ ਆ ਵੀ ਉਹਦਾ ਪੱਧਰ ਥੱਲੇ ਜਾ ਰਿਹਾ ਵਾ ਨਾ ਪਾਣੀ ਦਾ, ਤੇ ਉਸ ਹਿਸਾਬ ਨਾਲ ਤੁਸੀਂ ਇਹ ਵੀ ਲਾ ਕੇ ਵੇਖੋ ਵੀ ਜੇ ਪਾਣੀ ਦੀ ਗੱਲ ਕੀਤੀ, ਹਵਾ ਦੀ ਗੱਲ ਕੀਤੀ ਹੈ ਤੇ ਉਹ ਸ਼ੁੱਧ ਹੈ। ਇਹ ਮੈਂ ਸਵਾਲ ਤੁਹਾਨੂੰ ਕਰਦਾ ਵਾਂ। ਤੇ ਨਾਲੇ ਤੁਸੀਂ ਇਸ ਗੱਲ ਦੇ ਵੀ ਕੀ ਉੱਥੋਂ ਦੇ ਲੋਕ ਖੁਸ਼ ਨੇ? ਲੋਕ ਪਹਿਲਾਂ ਬਾਹਰ ਭ ਜਾਂਦੇ, ਭੱਜਦੇ ਨੇ ਵੀ ਬਾਹਰ ਆਪਾਂ ਚੱਲ ਜਾਈਏ, ਫਿਰ ਉਸ ਤੋਂ ਬਾਅਦ ਕਹਿੰਦੇ ਨੇ ਵੀ ਆਪਾਂ ਬਾਹਰ ਜਾ ਕੇ ਹੁਣ ਇੱਥੇ ਕੋਈ ਖੱਟਿਆ ਵੱਟਿਆ, ਪਰ ਸਾਡੇ ਕੋਲ ਸਮਾਂ ਨਹੀਂ ਹੈਗਾ। ਉਹ ਇੱਥੇ ਆ ਕੇ ਵਿਹਲੀਆਂ ਮਾਰਦੇ ਨੇ। ਅਗਰ ਟੱਬਰ ਦੇ ਵਿੱਚੋਂ ਇੱਕ ਬੰਦਾ ਬਾਹਰ ਜਾਂਦਾ ਵਾ ਤੇ ਦੂਸਰਾ ਬੰਦਾ ਇੱਥੇ ਐਸ਼ ਕਰਦਾ ਵਾ, ਉਹ ਚੀਜ਼ ਗਲਤ ਆ। ਉਹ ਨਸ਼ਾ ਵੀ ਕਰਦਾ ਵਾ, ਉਸ ਚੀਜ਼ ਨਾਲ ਨਸ਼ਾ ਹੀ ਬਦਲ ਇਹ ਨਹੀਂ ਵੀ ਸਾਰੇ ਨਸ਼ੇੜੀ ਹੋਣਗੇ। ਮੈਂ ਵੀ ਹੁਣ ਮੈਂ ਕਰਦਾ ਹੋਵਾਂ ਨਾ ਕਰਦਾ ਹੋਵਾਂ, ਤੁਸੀਂ ਐਸਟੀਮੇਟ ਲਾਉਂਦੇ ਹੋਵੋਗੇ ਨਾ।
ਵੀ ਇਸ ਤਰ੍ਹਾਂ ਮੈਂ ਸਾਰੀ ਦੁਨੀਆ ਨੂੰ ਨਹੀਂ ਕਹਿ ਸਕਦਾ, ਆਪਣਾ ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਸਟੇਟ ਨੂੰ ਨਹੀਂ ਕਹਿ ਸਕਦਾ। ਮੈਂ ਗੱਲ ਕਰ ਰਿਹਾ ਕੁਝ ਬੰਦਿਆਂ ਦੀ। ਪੰਜਾਬ ਨੂੰ ਸਾਰੇ ਬੰਨੇ ਨਸ਼ੇ ਨੇ ਕਵਰ ਕੀਤਾ ਹੋਇਆ ਤੇ ਤੁਸੀਂ ਸਿਰਫ ਕਹਿੰਦੇ ਹੋ ਨਸ਼ਾ ਖਤਮ ਹੋ ਜੇ, ਹੋ ਜੇ, ਹੋ ਜੇ, ਸਿਰਫ ਇੱਕ ਲਫ਼ਜ਼ ਰੱਟਦੇ ਰਹਿੰਦੇ ਆਪਣੇ ਦਮ ਮੂੰਹ ਦੇ ਵਿੱਚੋਂ ਵੀ ਨਸ਼ਾ ਖਤਮ ਹੋ ਜੇ। ਐਦਾਂ ਤੇ ਖਤਮ ਹੋਣ ਵਾਲਾ ਨਹੀਂ ਹੈ ਦੋਸਤੋ। ਇਹਦੇ ਵਿੱਚ ਸਭ ਤੋਂ ਪਹਿਲਾਂ ਐਜੂਕੇਸ਼ਨ ਦੀ ਲੋੜ ਪਊਗੀ, ਸਮਝਣਾ ਪੈਣਾ ਵੀ ਇਹ ਹੁਣ ਕਿੱਥੋਂ ਲਿਆ। ਬੜੇ ਹੋਰ ਤਰੀਕਾ ਨੇ, ਪਰ ਮੈਂ ਕਿਤਾਬ ਦੇ ਅਗਲੇ ਪੰਨਿਆਂ ਵੱਲ ਵੱਧਦਾ ਤੇ ਕੁਝ ਗੱਲਾਂ ਹੋਰ ਤੁਹਾਨੂੰ ਦੱਸਦਾ ਵੀ ਮੈਂ ਇਹ 'ਚੋਂ ਕੀ ਸਿੱਖਿਆ। ਤੇ ਦੋਸਤੋ, ਨੌਵੇਂ ਪੰਨੇ ਦੇ ਆਖਰ ਤੇ ਲਿਖਿਆ ਗਿਆ ਹੈ ਕਿ ਇਨਸਾਨ ਨੂੰ ਸਮਝਣ ਲਈ ਜ਼ਰੂਰੀ ਹੈ ਤੁਸੀਂ ਇੱਕ ਕੁਦਰਤ ਨੂੰ ਸਮਝਣਾ। ਕੁਦਰਤ ਨੂੰ ਸਮਝੋਗੇ ਤੇ ਇਨਸਾਨ ਨੂੰ ਸਮਝੋਗੇ। ਆਪਾਂ ਕਿਤੇ ਵੀ ਹਿਮਾਚਲ ਚੱਲ ਜਾਂਦੇ, ਕਿਤੇ ਪਹਾੜੀ ਇਲਾਕੇ ਚੱਲ ਜਾਂਦੇ, ਕਿਤੇ ਵੀ ਹਨਾ, ਇੰਡੀਆ ਕੋ ਸਾਰੇ ਹੀ ਵਾਤਾਵਰਨ ਨੇ, ਇੰਡੀਆ ਕੋ ਸਾਰੇ ਹੀ ਕਲਚਰ ਨੇ, ਸਾਰੇ ਧਰਮ ਨੇ, ਹਰ ਤਰੀਕੇ ਦੇ ਬੰਦੇ ਨੇ, ਹਰ ਤਰੀਕੇ ਦੀਆਂ ਭਾਸ਼ਾ ਨੇ, ਹਰ ਤਰੀਕੇ ਦੇ ਮਨ ਨੇ ਤੇ ਹਰ ਤਰੀਕੇ ਦੇ ਲੋਕ ਨੇ, ਮਾੜੇ ਚੰਗੇ ਸਾਰੇ ਇੱਥੇ ਵੱਸਦੇ ਨੇ। ਤੇ ਤੁਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਦੇਖਦੇ ਜੇ, ਕਿਸ ਤਰੀਕੇ ਨਾਲ ਵਿਚਰਦੇ ਜੇ ਉਹਨਾਂ ਜਾ ਕੇ, ਉਹ ਤੁਹਾਡੇ ਸੁਭਾਅ ਦੇ ਉੱਤੇ ਨਿਰਧਾਰਿਤ ਕਰਦਾ ਵੀ ਤੁਸੀਂ ਕਿਹੜੇ ਹਿਸਾਬ ਨਾਲ ਟਰੀਟ ਕਰਦੇ ਜੇ ਤੇ ਅਗਲੇ ਕਿਹੜੇ ਹਿਸਾਬ ਨਾਲ ਤੁਹਾਨੂੰ ਟਰੀਟ ਬੈਕ ਕਰਦੇ ਨੇ। ਹੁਣ ਤੁਸੀਂ ਆ ਬੀਤੀ ਖਬਰ ਸੁਣੀ ਹੋਣੀ ਹਿਮਾਚਲ ਵਾਲੀ, ਤਾਂ ਹੁਣ ਤੁਸੀਂ ਲੱਗੇ ਹੋਣੇ ਆ ਸ਼ੇਅਰ ਸ਼ੁਰੂ ਕਰਨ, ਉਹ ਤੁਹਾਨੂੰ ਮੈਨੂੰ ਪਤਾ ਹੀ ਆ। ਇਸ ਕਿਤਾਬ ਦੇ ਵਿੱਚ ਇਹ ਵੀ ਲਾਈਨਾਂ ਲਿਖੀਆਂ ਗਈਆਂ ਨੇ ਅਗਲੇ ਪੰਨਿਆਂ ਦੇ ਵਿੱਚ ਵੀ ਸਾਡੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਹੈ, ਸਾਡੇ ਪਿੰਡ 'ਚ ਅਮਨ ਸ਼ਾਂਤੀ ਹੈ, ਸਾਡੇ ਪਿੰਡ 'ਚ ਭਾਈਚਾਰਾ, ਏਕਤਾ। ਪਰ ਮੈਂ ਤੁਹਾਨੂੰ ਸਵਾਲ ਕਰਦਾ ਕਿ ਇਹ ਅਮਨ ਸ਼ਾਂਤੀ ਤੁਹਾਡੇ ਪਿੰਡ ਦੇ ਵਿੱਚ ਹੈ ਇਸ ਟਾਈਮ, ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਹੈ? ਤੇ ਅਮਨ ਸ਼ਾਂਤੀ, ਭਾਈਚਾਰਾ ਹਨਾ, ਜਿਹੜਾ ਆਪਾਂ ਮਿਲ ਮਿਲਾਪ ਕੇ ਰਹਿੰਦੇ ਹਾਂ, ਉਹ ਚੀਜ਼ ਹੈ? ਮੈਨੂੰ ਦੱਸੋ। ਕਿਉਂਕਿ ਜੇ ਤੁਸੀਂ ਚਲਾਕੀ ਕਰਨ ਡੇ ਤੇ ਅਗਲਾ ਵੀ ਚਲਾਕੀ ਕਰਨ ਡਿਆ। ਅਗਰ ਆਪਾਂ ਕਿਸੇ ਨੂੰ ਲੱਖ ਰੁਪਏ ਠੱਗੀ ਮਾਰ ਕੇ ਜਾਵਾਂਗੇ ਤਾਂ ਗਰੰਟੀ ਮੈਂ ਦਿੰਦਾ ਪੰਜਾਹ ਹਜ਼ਾਰ ਦੀ ਤੁਸੀਂ ਦਵਾਈ ਨਾਲ ਹੀ ਜੇਬ ਦੇ ਵਿੱਚ ਪਾ ਕੇ ਜ਼ਰੂਰ ਲੈ ਕੇ ਜਾਓਗੇ ਘਰ 'ਚ। ਮੈਂ ਦੇਖਿਆ ਦਿਖਾਈਆਂ ਗੱਲਾਂ ਤੇ ਲੋਕਾਂ ਦੇ ਉੱਤੇ ਲੰਘੇ ਸਮੇਂ ਦੀ ਗੱਲ ਕਰਨ ਡਿਆ, ਮੈਂ ਵੇਖਿਆ ਹੋਇਆ ਇਹ ਚੀਜ਼ਾਂ ਨੂੰ। ਤਾਂ ਦੋਸਤੋ, ਜਿਵੇਂ ਕਿ ਮੈਂ ਬਹੁਤ ਸਮਾਂ ਲਾ ਕੇ ਕਿਤਾਬ ਪੜ੍ਹੀ ਆ, ਤਕਰੀਬਨ ਬਹੁਤ ਮੋਟੀ ਕਿਤਾਬ ਹੈ, ਇਹਦੇ ਵਿੱਚ ਪੰਨੇ ਬਹੁਤ ਨੇ, ਬਹੁਤ ਮਾਰਕ ਲਾਏ ਨੇ, ਬਹੁਤ ਮੈਂ ਪੇਜ ਮੋੜ ਕੇ ਰੱਖੇ ਨੇ ਬਹੁਤ, ਤੁਸੀਂ ਦੇਖ ਸਕਦੇ ਜੇ, ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਦੇਖਦੇ ਜਾਇਓ ਵੀ ਬਹੁਤ ਇਹਦੇ ਵਿੱਚ ਮਾਰਕਰ ਲਾਏ ਹੋਏ ਨੇ, ਪੇਜ ਮੋੜੇ ਹੋਏ ਨੇ ਮੈਂ। ਉਹ ਤਾਂ ਕਰਕੇ ਕਿਉਂਕਿ ਮੈਨੂੰ ਕੁਝ ਚੀਜ਼ਾਂ ਵਧੀਆ ਲੱਗੀਆਂ ਸੀਗੀਆਂ, ਕੁਝ ਮਾੜੀਆਂ ਵੀ ਲੱਗੀਆਂ ਸੀਗੀਆਂ ਵੀ ਮੈਨੂੰ ਸਮਝ ਨਹੀਂ ਲੱਗਦੀਆਂ ਸੀ ਵੀ ਵੀ ਇਹ ਕਿਸ ਉੱਪਰ ਗੱਲ ਹੋ ਰਹੀ ਹੈ। ਫਿਰ ਮੈਂ ਸਰਚ ਕੀਤਾ ਵੀ ਹਾਂ, ਨਿਰਧਾਰਿਤ ਸਾਡੇ 'ਤੇ ਵੀ ਕਰਦੀ ਹੈ, ਪਰ ਸਮਾਂ ਪੁਰਾਣਾ ਸੀਗਾ। ਪਰ ਮੈਂ ਕੁਝ ਚੈਨਲ ਦੇਖੇ ਨੇ YouTube ਦੇ ਵਿੱਚ ਜੋ ਇੱਧਰਲੇ ਬੰਨੇ ਰਸ਼ੀਆ ਵਾਲੇ ਹੋ ਗਏ ਸਾਈਡ 'ਤੇ, ਇੱਧਰਲੇ ਬੰਨੇ ਜੋਰਜੀਆ ਵਾਲੀ ਸਾਈਡ 'ਤੇ, ਅੱਜ ਵੀ ਉਹਨਾਂ ਨੇ ਆਪਣਾ ਸੱਭਿਆਚਾਰ ਸਾਂਭ ਕੇ ਰੱਖਿਆ ਹੋਇਆ ਪਿੰਡ ਦੇ ਵਿੱਚ, ਸਾਰਾ ਕੁਛ ਏ ਟੂ ਜ਼ੈਡ ਸਾਂਭ ਕੇ ਰੱਖਿਆ। ਅੱਜ ਵੀ ਉਹ ਚੀਜ਼ ਪ੍ਰਮੋਟ ਕਰਦੇ ਆ, ਅੱਜ ਵੀ ਉਹ ਚੀਜ਼ ਯੂਜ਼ ਕਰਦੇ, ਚੁੱਲ੍ਹਾ ਅੱਜ ਵੀ ਯੂਜ਼ ਕਰਦੇ ਆ, ਅੱਜ ਵੀ ਚੁੱਲ੍ਹੇ ਰਾਹੀਂ ਅੱਗ ਬਾਲਦੇ, ਲੱਕੜਾਂ ਰਾਹੀਂ। ਸਾਡੇ ਕੋਲ ਸਹੂਲਤ ਆ ਗਈਆਂ। ਜਿਵੇਂ ਜਿਵੇਂ ਸਾਡੇ ਕੋਲ ਸਹੂਲਤ ਆਉਂਦੀ ਗਈ ਨਾ, ਅਗਰ ਆਪਾਂ ਇੱਕ WhatsApp use ਕਰਦੇ ਹੁੰਦੇ, ਪਹਿਲਾਂ ਆਪਾਂ ਐਸ ਐਮ ਐਸ ਯੂਜ਼ ਕਰਦੇ ਹੁੰਦੇ ਸੌ ਰੁਪਏ ਦੇ, ਹੈ ਨਾ, ਸੌ ਐਸ ਐਮ ਐਸ ਹੁੰਦੇ ਹੁੰਦੇ ਸੋਰੀ, ਅਤੇ ਪਹਿਲਾਂ ਆਪਾਂ ਨੂੰ ਐਸ ਐਮ ਐਸ ਪੈਕ ਲੈਣਾ ਪੈਂਦਾ ਹੁੰਦਾ ਸੀ ਸਕਰੈਚ ਕਾਰਡ ਵਾਲਾ। ਉਸ ਤੋਂ ਬਾਅਦ ਆਪਾਂ ਨੂੰ ਸੌ ਮੈਸੇਜ ਮਿਲਦਾ ਪਿਆ ਫਰੀ। ਉਸ ਤੋਂ ਬਾਅਦ ਆਪਾਂ ਉਹ ਸ਼ੁਰੂ ਹੋ ਗਏ WhatsApp ਦੇ ਉੱਤੇ ਆ ਗਏ, ਫਿਰ ਸਿੰਬੀਅਨ ਮੋਬਾਇਲ ਆਏ, ਫਿਰ ਆਪਣੇ ਦੂਸਰੇ ਗੈਲੈਕਸੀ ਮੋਬਾਇਲ ਆਏ, ਉਸ ਤੋਂ ਬਾਅਦ ਐਸ ਐਮ ਐਸ ਆ ਗਏ। ਐਸ ਐਮ ਐਸ ਤੋਂ ਬਾਅਦ ਫ੍ਰੀ ਐਸ ਐਮ ਐਸ ਦੀਆਂ ਵੈਬਸਾਈਟਾਂ ਵੀ ਆ ਗਈਆਂ ਸੀਗੀਆਂ ਬਹੁਤ, ਜਿਹੜੀਆਂ ਫ੍ਰੀ ਐਸ ਐਮ ਐਸ ਭੇਜਦੀਆਂ ਹੁੰਦੀਆਂ ਸੀ। ਕਈ ਫੇਕ ਆ ਗਈਆਂ, ਕਈ ਓਰੀਜਨਲ ਸੀਗੇ, ਇਸ ਤਰ੍ਹਾਂ ਦਾ ਬਹੁਤ ਚੀਜ਼ਾਂ ਸੀਗੀਆਂ ਜਿਹੜੀਆਂ ਮੈਂ ਵੀ ਆਪਣੇ ਸਮੇਂ 'ਤੇ ਦੇਖਦਾ ਰਿਹਾ। ਉਸ ਤੋਂ ਬਾਅਦ ਸਿੰਬੀਅਨ ਮੋਬਾਇਲ ਵੀ ਆਏ, ਸਾਰੇ ਮੋਬਾਇਲ ਆਏ ਅਤੇ ਉਸ ਤੋਂ ਬਾਅਦ WhatsApp ਆ ਗਿਆ। ਜਦੋਂ WhatsApp ਆ ਗਿਆ ਉਦੋਂ ਤੁਸੀਂ ਸਮਝ ਲਓ ਵੀ ਦੁਨੀਆ ਐਂ ਜੁੜ ਗਈ।
ਵੀ ਹਾਂਜੀ ਆਪਾਂ ਮਿੰਟਾਂ 'ਚ ਗੱਲ ਕਰ ਸਕਦੇ ਹਾਂ, ਚਿੱਠੀ ਬੰਦ ਹੋ ਗਈ, ਹੈ ਨਾ। ਉਸ ਤੋਂ ਬਾਅਦ WhatsApp ਨੇ ਕੀ ਕੀਤਾ, WhatsApp ਨੇ ਆਪਣੇ ਨਾਲ ਖਿੱਚਣ ਨੂੰ ਹੌਲੀ ਹੌਲੀ ਕੀ ਕੀਤਾ। ਹੁਣ ਤੁਸੀਂ ਕੀ ਆਖੋਗੇ ਵੀ ਮੈਂ ਵੀਡੀਓ ਕਾਲ ਦਾ ਕਦੀ ਕਿਸੇ ਨੇ ਸੋਚਿਆ ਹੋਊਗਾ, ਉਹ WhatsApp ਦੇ ਉੱਤੇ ਆ ਗਈ। ਪਹਿਲਾਂ WhatsApp ਆਇਆ, ਪਹਿਲਾਂ ਐਸ ਐਮ ਐਸ ਆਏ, ਉਸ ਤੋਂ ਬਾਅਦ ਸਟੇਟਸ ਆਇਆ, ਸਟੇਟਸ ਲਾ ਸਕਦੇ ਹਾਂ ਆਪਾਂ ਲਿਖ ਕੇ, ਉਸ ਤੋਂ ਬਾਅਦ ਫੋਟੋ ਦੇ ਨਾਲ ਸਟੇਟਸ ਲਾ ਸਕਦੇ ਹਾਂ, ਫਿਰ ਲਿੰਕ ਵੀ ਸ਼ੇਅਰ ਕਰ ਸਕਦੇ ਹਾਂ, ਫਿਰ ਆਪਾਂ ਬੋਲ ਕੇ ਮੈਸੇਜ ਭੇਜ ਸਕਦੇ ਹਾਂ, ਫਿਰ ਆਪਾਂ ਫੋਨ ਵੀ ਕਰ ਸਕਦੇ ਹਾਂ, ਫਿਰ ਵੀਡੀਓ ਕਾਲ ਵੀ ਕਰ ਸਕਦੇ ਹਾਂ, ਅਤੇ ਹੁਣ ਆਪਾਂ ਵੀਡੀਓ ਮੈਸੇਜ ਵੀ ਕਰ ਸਕਦੇ ਹਾਂ। ਹੁਣ ਆਪਾਂ ਚਾਹੀਏ ਤਾਂ ਐਡਿਟ ਵੀ ਕਰ ਸਕਦੇ ਮੈਸੇਜ, ਹੁਣ ਆਪਾਂ ਚਾਹੀਏ ਤਾਂ ਡਿਲੀਟ ਵੀ ਕਰ ਸਕਦੇ ਹਾਂ। ਆਪਾਂ ਕਿਸੇ ਨੂੰ ਗਲਤ ਮਲਤ ਭੇਜ ਬੈਠੇ ਮੈਸੇਜ ਜਾਂ ਸਾਡੇ ਕੋਲ ਗਲਤੀ ਹੋ ਗਈ, ਆਪਾਂ ਵੀ ਕਰ ਕਰ ਸਕਦੇ ਹਾਂ। ਸਹੂਲਤਾਂ ਜਿਵੇਂ ਜਿਵੇਂ ਵੱਧਦੀਆਂ ਗਈਆਂ, ਆਲਸ ਉਵੇਂ ਉਵੇਂ ਵੱਧਦਾ ਗਿਆ। ਟੈਕਨੋਲੋਜੀ ਸਾਨੂੰ ਆਲਸ ਦੇ ਵੱਲ ਵੀ ਲੈ ਕੇ ਜਾਂਦੀ ਹੈ। ਇਹ ਮੈਂ ਕਈ ਵਾਰੀ ਆਪਣੇ ਆਪ ਨੂੰ ਵੀ ਇਹ ਚੀਜ਼ਾਂ ਦੇ ਉੱਤੇ ਰੱਖ ਕੇ ਵੇਖਿਆ ਵੀ ਹਾਂ ਯਾਰ ਇਹ ਚੀਜ਼ ਜੇ ਇਹ ਚੀਜ਼ ਮੈਂ ਦਸ ਮਿੰਟ ਦੇ ਵਿੱਚ ਕਰ ਲਈ ਆ, ਤੇ ਕਾਸ਼ ਮੈਂ ਸਪੋਜ਼ ਇੱਕ ਮੈਂ ਦਹੀਂ ਦਾ ਪੈਕਟ ਲੈਣ ਜਾਣਾ ਸੀ ਬਾਜ਼ਾਰ ਤੋਂ, ਅਤੇ ਉਹੀ ਸਪੋਜ਼ ਮੈਂ ਦਸ ਰੁਪਏ ਦਾ ਵੀਹ ਰੁਪਏ ਚਾਲੀ ਰੁਪਏ ਦੇ ਕੇ ਅੱਧਾ ਕਿਲੋ ਦਹੀਂ ਮੈਂ ਬਲਿੰਕਿਟ ਤੋਂ ਮੰਗਵਾ ਲਿਆ ਜਾਂ ਜ਼ੋਮੈਟੋ ਤੋਂ ਮੰਗਵਾ ਲਿਆ ਕੋਈ ਵੀ ਚੀਜ਼, ਅਤੇ ਮੈਨੂੰ ਘਰੇ ਆ ਕੇ ਮਿਲ ਗਈ। ਉਹਦੇ ਵਿੱਚ ਉਹਦਾ ਜ਼ੋਰ ਲੱਗਾ ਜਿਹਨੇ ਮੈਨੂੰ ਦੇਣ ਆਉਣਾ ਸੀਗਾ, ਪਰ ਮੇਰਾ ਜ਼ੋਰ ਘੱਟ ਗਿਆ ਜਿਹਨੇ ਕਮਾਏ ਅਤੇ ਜਿਹਨੇ ਭੱਜ ਕੇ ਜਾ ਕੇ ਲੈ ਕੇ ਆਉਣਾ ਸੀ। ਸਾਡੇ ਜਿਹੜੇ ਬਜ਼ੁਰਗ ਸੀਗੇ, ਮੈਂ ਕਈ ਵਾਰੀ ਇਹ ਵੀ ਸੋਚਦਾ ਨਾ ਵੀ ਸੌ ਸਾਲ ਉਮਰ ਉਹਨਾਂ ਦੀ ਕਿਉਂ ਸੀਗੀ। ਸੌ ਸਾਲ ਉਹਨਾਂ ਦੀ ਉਮਰ ਤਾਂ ਸੀਗੀ ਵੀ ਉਹਨਾਂ ਨੇ ਵੱਟੇ ਵੱਟ ਤੁਰ ਕੇ ਜਾਣਾ, ਅਤੇ ਸ਼ਹਿਰ ਇੱਕ ਬੰਦਾ ਮਹੀਨੇ 'ਚ ਜਾਂਦਾ ਹੁੰਦਾ ਸੀ ਅਤੇ ਸਮਾਨ ਲੈ ਕੇ ਆਉਂਦਾ ਹੁੰਦਾ ਸੀ। ਅਗਰ ਅੱਜ ਮੇਰਾ ਚਿਪਸ ਦਾ ਪੈਕਟ ਖਤਮ ਹੁੰਦਾ ਤਾਂ ਮੈਨੂੰ ਦੋ ਮਿੰਟ ਲੱਗਦੇ ਆ, ਮੈਂ ਚਿਪਸ ਦਾ ਪੈਕਟ ਫੇਰ ਲੈ ਆਊਂਗਾ। ਚਾਹ ਖਤਮ ਹੁੰਦੀ ਮਿੰਟਾਂ 'ਚ ਬਣ ਬਣ ਜਾਣੀ ਆ। ਪਹਿਲਾਂ ਕੀ ਹੁੰਦਾ ਸੀ ਵੀ ਸਮਾਂ ਸਾਰਾ ਟੱਬਰ ਜਿੰਨਾ ਚਿਰ ਇਕੱਠਾ ਬਹਿੰਦਾ ਨਹੀਂ, ਓਨਾ ਚਿਰ ਚਾਹ ਨਹੀਂ ਬਣਦੀ ਸੀ। ਜਿੰਨਾ ਚਿਰ ਰੋਟੀ ਹੁਣ ਪਹਿਲੇ ਟਾਈਮ ਖਾ ਲੈਂਦੇ ਹਾਂ ਆਪਾਂ ਸਵੇਰੇ ਸਵੇਰੇ, ਹੁਣ ਆਪਾਂ ਰੋਟੀ ਲੇਟ ਖਾਣ ਲੱਗ ਪਏ, ਸਾਡਾ ਸਿਸਟਮ ਵਿਗੜ ਗਿਆ ਕਿਉਂਕਿ ਆਪਾਂ ਟੈਕਨੋਲੋਜੀ ਵੱਲ ਭੱਜ ਗਏ। ਸਾਡੇ ਕੋਲ ਟਾਈਮ ਘੱਟ ਹੁੰਦਾ, ਚੀਜ਼ਾਂ ਵੱਧ ਗਈਆਂ। ਬੱਸਾਂ ਬੱਸ ਬੱਸ ਦੇ ਹੁਣ ਸਟੈਂਡ ਦੇ ਉੱਤੋਂ ਬੱਸਾਂ ਦਸ ਤੁਰਦੀਆਂ ਨੇ, ਪਰ ਸਵਾਰੀਆਂ ਸਾਰਿਆਂ ਕੋਲ ਗੱਡੀ ਹੈ, ਇੱਕ ਇੱਕ ਗੱਡੀ ਹੈ, ਇੱਕ ਇੱਕ ਗੱਡੀ ਹੈ ਸਾਰੇ ਟੱਬਰ ਕੋਲ, ਹੈ ਨਾ, ਬੰਦੇ ਕੋਲ, ਅਤੇ ਇੱਕ ਇੱਕ ਬੰਦਾ ਗੱਡੀ ਦੇ ਵਿੱਚ ਬਹਿ ਕੇ ਜਾ ਰਿਹਾ, ਅਤੇ ਗੱਡੀ ਹੈ ਸੈਵਨ ਸੀਟਰ, ਗੱਡੀ ਹੈ ਟੂ ਸੀਟਰ, ਗੱਡੀ ਆ ਆਪਣਾ ਫਾਈਵ ਸੀਟਰ। ਬੜੀਆਂ ਬੜੀਆਂ ਟੈਕਨੋਲੋਜੀ ਦੀਆਂ ਚੀਜ਼ਾਂ ਆ ਚੁੱਕੀਆਂ ਵਾ। ਮੈਂ ਗੱਲ ਕਰਨਾ ਵੀ ਆਪਾਂ ਡਿਲੇ ਹੁੰਦੇ ਜਾਂਦੇ ਹੁੰਦੇ ਆਪਣੇ ਸਰੀਰ ਤੋਂ ਜਿਵੇਂ ਜਿਵੇਂ ਟੈਕਨੋਲੋਜੀਆਂ ਅਗਾਂਹ ਵੱਧਦੀਆਂ ਜਾ ਰਹੀਆਂ। ਜੇ ਆਪਾਂ ਇੱਥੇ ਇੱਕ ਫੁੱਲ ਸਟਾਪ ਨਾ ਲਾ ਦਿੱਤਾ ਗਿਆ, ਆਪਣੀ ਆਪਣੀ ਸਿਹਤ ਤੇ ਇੱਕ ਬੰਨੇ ਰੱਖ ਕੇ ਅਤੇ ਟੈਕਨੋਲੋਜੀ ਇੱਕ ਬੰਨੇ ਰੱਖ ਕੇ ਚੱਲੀਏ, ਤੇ ਮੈਨੂੰ ਲੱਗਦਾ ਜਿਹੜਾ ਵਿੱਚ ਦਾ ਗੈਪ ਆ ਉਹ ਸਾਡੀ ਸਿਹਤ ਹੋਊਗੀ, ਇਹ ਗਰੰਟੀ ਹੈ। ਅਤੇ ਅੱਗੇ ਦੋਸਤੋ ਗੱਲ ਇਹ ਲਿਖੀ ਗਈ ਵੀ ਲੱਚਰ ਗਾਇਕੀ ਬਹੁਤ ਮਾੜੀ ਚੀਜ਼ ਹੈ। ਲੱਚਰ ਗਾਇਕੀ ਨੂੰ ਵਧਾਵਾ ਦੇਣਾ ਅਤੇ ਆਪਣੇ ਆਪ ਨੂੰ ਬਹੁਤ ਮਾੜਾ ਪ੍ਰਭਾਵ ਪਾਉਣਾ ਲੋਕਾਂ ਵੱਲੋਂ। ਅੱਜ ਕੱਲ੍ਹ ਤਾਂ ਮਿੰਟ ਸਕਿੰਟ 'ਚ ਵੀਡੀਓ ਪੈ ਜਾਣੀ ਆ, ਆ ਵੀ ਸੋਸ਼ਲ ਮੀਡੀਆ ਦੇ ਉੱਤੇ ਹੀ ਇਹ ਵੀਡੀਓ ਤੁਸੀਂ ਜਿਹੜੀ ਦੇਖ ਰਹੇ, ਤੁਸੀਂ ਵੀ ਸੋਸ਼ਲ ਮੀਡੀਆ 'ਤੇ ਬੈਠੇ ਹੋ, ਅਤੇ ਜੇ ਕੋਈ ਮਾੜੀ ਗੱਲ ਕਵਾਂਗੇ ਤਾਂ ਮਿੰਟੋ ਮਿੰਟ ਵਾਇਰਲ ਹੋਣੀ ਆ, ਪਤਾ ਹੀ ਆ ਉਹ ਤੇ ਤੁਹਾਨੂੰ ਪਤਾ ਚੰਗੀ ਚੀਜ਼ ਨੂੰ ਧੱਕਾ ਮਾਰਨਾ ਪੈਂਦਾ, ਜਿਹਨੂੰ ਕਹਿੰਦੇ ਇੰਜਨ ਸਟਾਰਟ ਕਰਨਾ ਪੈਂਦਾ। ਅਤੇ ਉਸ ਤੋਂ ਬਾਅਦ ਜੇ ਆਪਾਂ ਲੱਚਰ ਗਾਇਕੀ ਸੁਣਦੇ ਆ ਤਾਂ ਸਾਡੇ 'ਤੇ ਮਾੜਾ ਪ੍ਰਭਾਵ ਪੈਂਦਾ। ਅੱਜ ਕੱਲ੍ਹ ਦਾ ਜ਼ਮਾਨਾ ਵੀ ਆਹੀ ਆ, ਹਿੱਪ ਹੋਪ ਆ, ਇਲੈਕਟ੍ਰੋਨਿਕ ਮਿਊਜ਼ਿਕ ਆ, ਸੁਣਨ 'ਚ ਮਜ਼ਾ ਆਉਂਦਾ ਹੈ ਨਾ, ਡਿੰਚਕ ਡਿੰਚਕ ਲੱਗਾ ਹੁੰਦਾ ਕੰਮ ਅਤੇ ਵਧੀਆ ਆ, ਪਰ ਉਹਨੂੰ ਉਸ ਹਿਸਾਬ ਨਾਲ ਵੇਖੋ, ਉਹਨੂੰ ਉਸ ਹਿਸਾਬ ਨਾਲ ਸੁਣੋ, ਵਧੀਆ ਚੀਜ਼ ਨੂੰ ਪ੍ਰਮੋਟ ਕਰੋ। ਅਤੇ ਚੰਗੀ ਗਾਇਕੀ ਇੱਕ ਹੁੰਦੀ ਆ ਮਨ ਨੂੰ ਸਕੂਨ ਦੇਣਾ, ਮਨ ਨੂੰ ਰਿਲੈਕਸ ਕਰਨਾ ਅਤੇ ਵਧੀਆ ਤਰੀਕੇ ਨਾਲ ਮਨ ਨੂੰ ਆਪਣਾ ਜੇ ਟੈਨਸ਼ਨ ਬਣਿਆ ਤੁਹਾਡਾ ਮਨ ਹੈ ਤਾਂ ਗੀਤ ਸੰਗੀਤ ਜਿਹੜਾ ਸੁਣ ਕੇ ਤੁਹਾਡਾ ਮਨ ਰਿਲੈਕਸ ਹੁੰਦਾ ਵਾ ਅਤੇ ਟੈਨਸ਼ਨ ਫਰੀ ਹੁੰਦੇ ਹੋ। ਇੱਕ ਵਧੀਆ ਗੀਤ ਦੀ ਕੋਈ ਮਿਆਰ ਨਹੀਂ ਹੁੰਦੀ। ਬਾਕੀ ਤੁਸੀਂ ਮਾਹੌਲ ਦੇ ਹਿਸਾਬ ਨਾਲ ਤੁਸੀਂ ਜੋ ਮਰਜ਼ੀ ਵਹਿੰਦੇ ਜੇ, ਮੈਨੂੰ ਪਤਾ ਕੀ ਕੀ ਚੀਜ਼ਾਂ ਚੱਲਦੀਆਂ, ਤੁਹਾਨੂੰ ਵੀ ਪਤਾ ਹੋਣੀਆਂ ਵਾ, ਪਰ ਲੱਚਰ ਗਾਇਕੀ ਨੂੰ ਪ੍ਰਮੋਟ ਕਰਨਾ ਬਹੁਤ ਮਾੜੀ ਗੱਲ ਆ। ਆਪਣੇ ਹੀ ਆਪਣੇ ਸਟੇਟ ਨੂੰ, ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ ਮਾੜੇ ਤਰੀਕੇ ਨਾਲ ਪ੍ਰਮੋਟ ਕਰਨਾ ਉਹ ਬਹੁਤ ਮਾੜੀ ਮਾੜੀ ਗੱਲ ਆ। ਤੁਸੀਂ ਆਪਣੇ ਇੱਕ ਲੱਚਰ ਗੀਤ ਨੂੰ ਪ੍ਰਮੋਟ ਕਰਨਾ, ਤੁਸੀਂ ਮਤਲਬ ਕਿ ਆਪਣੇ ਆਪ ਦੇ ਆਪਣੇ ਆਪ ਦੇ ਪਰਛਾਵੇਂ ਨੂੰ, ਆਪਣੇ ਆਪ ਦੇ ਕਿਰਦਾਰ ਨੂੰ ਪ੍ਰਮੋਟ ਕਰਨਾ ਆ। ਲੱਚਰ ਗਾਇਕੀ ਦਾ ਕੋਈ ਕਿਰਦਾਰ ਨਹੀਂ ਹੈਗਾ, ਇਹ ਗੱਲ ਜ਼ਰੂਰ ਯਾਦ ਰੱਖਿਓ। ਤਾਂ ਦੋਸਤੋ, ਅੱਗੇ ਆਪਾਂ ਪੇਜ ਨੰਬਰ ਸੋਲਾਂ ਦੀ ਗੱਲ ਕਰਾਂ ਇਸ ਬੁੱਕ ਦੇ ਵਿੱਚ, ਤੇ ਪੇਜ ਨੰਬਰ ਸੋਲਾਂ ਦੇ ਵਿੱਚ ਲਿਖੀ ਗਈ ਹੈ ਲਾਈਨ ਕਿ ਅਗਰ ਆਪਣੇ ਤੁਸੀਂ ਅਤੀਤ ਨੂੰ ਪਿਸਤੌਲ ਦੇ ਨਾਲ ਗੋਲੀ ਮਾਰੋਗੇ ਤੇ ਤੁਹਾਡਾ ਜਿਹੜਾ ਭਵਿੱਖ ਆ, ਤੁਹਾਡਾ ਜਿਹੜਾ ਫਿਊਚਰ ਆ, ਉਹ ਤੁਹਾਨੂੰ ਤੋਪ ਦੇ ਨਾਲ ਉਡਾ ਦੂਗਾ। ਜੋ ਜੋ ਗੱਲਾਂ ਕਹੀਆਂ ਨਾ ਮੈਂ, ਤੁਸੀਂ ਆਪਣੀ ਜ਼ਿੰਦਗੀ ਦੇ ਉੱਤੇ ਰਿਲੇਟ ਕਰਕੇ ਵੇਖਣੀ ਆ ਵੀ ਮੈਂ, ਕਿਉਂਕਿ ਸ਼ੀਸ਼ੇ ਨੂੰ ਪਤਾ ਹੁੰਦਾ ਤਾਂ ਹੀ ਵੀ ਬੰਦੇ ਕਿਹੋ ਜਿਹੇ ਜੇ, ਕਿਉਂਕਿ ਸ਼ੀਸ਼ੇ ਵਿੱਚ ਜਿਹੜਾ ਬੰਦਾ ਦੇਖਦਾ ਹੁੰਦਾ ਉਹਨੂੰ ਪਤਾ ਹੁੰਦਾ ਵੀ ਤੂੰ ਹੈ ਕਿਹੋ ਜਿਹਾ, ਕਿੰਨੇ ਨਾਲ ਚਲਾਕੀ ਚੱਲੀ, ਕਿੰਨੇ ਤੇਰੇ ਨਾਲ ਚੱਲ ਗਏ, ਕਿੰਨੇ ਨਾਲ ਤੂੰ ਮਾੜਾ ਤੇ ਕੌਣ ਤੇਰੇ ਨਾਲ ਮਾੜੀ ਕਰ ਗਿਆ। ਇਹ ਸਾਨੂੰ ਸ਼ੀਸ਼ਾ ਦੱਸਦਾ ਵਾ। ਤੀਹ ਰੁਪਈਆਂ ਦਾ ਬਹੁਤਾ ਮਹਿੰਗਾ ਹੋਣੀ ਆ, ਆਈਫੋਨ ਲੈ ਲਿਆ ਹੋਊਗਾ, ਪਰ ਤੁਸੀਂ ਸ਼ੀਸ਼ਾ ਵੀ ਜ਼ਰੂਰ ਲੈ ਕੇ ਪੁੱਛਿਆ ਕਰੋ ਵੀ ਹਾਂ ਬਾਈ ਕਿੰਨੇ ਕੁ ਜੋਗਾ ਮੈਂ ਆ, ਕਿਉਂਕਿ ਤੂੰ ਹੀ ਦੱਸ ਸਕਦਾ ਵੀ ਤੂੰ ਕਿੰਨੇ ਕੁ ਪਾਣੀ 'ਚ ਆ। ਦੁਨੀਆ ਤਾਂ ਬਸ ਐਂ ਹੀ ਤੁਹਾਨੂੰ ਸਮੁੰਦਰ 'ਚ ਗੋਤੇ ਮਾਰ ਦੂਗੀ ਬਾਈ ਤੇਰੇ ਤੋਂ ਚੰਗਾ ਕੋਈ ਨਹੀਂ, ਤੇ ਤੇਰੇ ਤੋਂ ਮਾੜੇ ਕਰਨ ਲਈ ਵੀ, ਮਾੜਾ ਕਰਨ ਲਈ ਵੀ ਉਹ ਕੋਈ ਹੱਦ ਨਹੀਂ ਛੱਡਦੀ, ਸਾਰੀਆਂ ਹੱਦਾਂ ਟੱਪ ਜਾਂਦੀ ਆ। ਪਰ ਤੁਸੀਂ ਇੱਕ ਵਾਰੀ ਜ਼ਰੂਰ ਪੁੱਛਿਆ ਕਰੋ, ਪੰਜ ਮਿੰਟ ਦੇ ਕੇ ਸ਼ੀਸ਼ੇ ਅੱਗੇ ਖਲੋ ਗਈ। ਤੇ ਭਵਿੱਖ ਬਾਰੇ ਦੋਸਤੋ ਫਿਰ ਜ਼ਰੂਰ ਸੋਚਣਾ ਚਾਹੀਦਾ, ਅਤੀਤ ਨੂੰ ਭੁੱਲ ਜਾਣਾ ਚਾਹੀਦਾ, ਕਿਉਂਕਿ ਜੇ ਤੁਸੀਂ ਤੇ ਅਤੀਤ ਦੇ ਗੋਲੀ ਮਾਰੋਗੇ ਤੇ ਫਿਰ ਭਵਿੱਖ ਤੇ ਤੁਹਾਨੂੰ ਤੇ ਤੋਪ ਦੇ ਨਾਲ ਗੋਲੇ ਨਾਲ ਉਡਾਉਣਾ ਹੀ ਆ। ਤੇ ਦੋਸਤੋ, mera dagesthan ਦੇ ਵਿੱਚ ਪੇਜ ਨੰਬਰ ਉੱਨੀ ਤੇ ਵੀ ਲਿਖਿਆ ਗਿਆ ਕਿ ਚੰਗਾ ਬੋਲਣ ਲਈ ਤੁਹਾਨੂੰ ਸਾਰੀ ਉਮਰ ਘੱਟ ਪੈ ਜਾਂਦੀ ਆ, ਪਰ ਭਾਸ਼ਾ ਸਿੱਖਣ ਲੱਗਿਆਂ ਤੁਹਾਨੂੰ ਸਿਰਫ ਦੋ ਸਾਲ ਲੱਗਦੇ ਨੇ ਕਿ ਤੁਸੀਂ ਬੋਲਣਾ ਕੀ ਹੈ, ਤੁਸੀਂ ਬੋਲਣਾ ਕੀ ਹੈ ਤੇ ਕਿਹੜੀ ਭਾਸ਼ਾ ਦੇ ਵਿੱਚ ਕੀ ਬੋਲਣਾ। ਭਾਵੇਂ ਤੁਸੀਂ ਜਿਹੜੀ ਮਰਜ਼ੀ ਲੈਂਗੁਏਜ ਸਿੱਖਣੀ ਹੋਵੇ, ਦੋ ਸਾਲ ਦਾ ਸਮਾਂ ਲੱਗਦਾ ਇੱਕ ਬੱਚੇ ਨੂੰ ਸਿਖਾਉਣ ਲਈ, ਤੇ ਪਰ ਤੁਸੀਂ ਬੋਲਣ ਲਈ ਸਾਰੀ ਉਮਰ ਘੱਟ ਜਾਂਦੀ ਹੈ ਵੀ ਅਸੀਂ ਬੋਲਣਾ ਕਿਹਨੂੰ ਕਿਹੜੇ ਤਰੀਕੇ ਨਾਲ ਵਾ। ਤਾਂ ਤੁਸੀਂ ਜ਼ਬਾਨਾਂ ਤੁਸੀਂ ਨਾ ਆਪਣੇ ਉੱਤੇ ਰਿਲੇਟ ਕਰਕੇ ਵੇਖੋ ਤੁਸੀਂ ਕਿਹਨਾਂ ਨਾਲ ਮਾੜਾ ਬੋਲਦੇ ਜੇ ਤੇ ਜਿਨ੍ਹਾਂ ਨਾਲ ਮਾੜਾ ਬੋਲਦੇ ਜੇ ਕਿਉਂ ਬੋਲਦੇ ਜੇ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਮੈਂ ਸਵਾਲ ਕਰੀ ਜਾਂਦਾ ਪਿਆ ਨਾਲ ਨਾਲ, ਜਿਵੇਂ ਜਿਵੇਂ ਮੈਂ ਤੁਹਾਨੂੰ ਗੱਲਾਂ ਦੱਸ ਰਿਹਾ ਉਵੇਂ ਉਵੇਂ ਮੇਰੇ ਸਵਾਲ ਵੀ ਆ ਵੀ ਤੁਸੀਂ ਕਿਸ ਤਰ੍ਹਾਂ ਦੇ ਜੇ। ਜੇ ਮੈਨੂੰ ਕੋਈ ਗਾਲ ਕੱਢੂਗਾ ਆ ਕੇ, ਆਫ ਕੋਰਸ ਮੈਂ ਗਾਲ ਹੀ ਕੱਢੂੰਗਾ ਉਹਨੂੰ, ਕਿਉਂਕਿ ਜੇ ਹਿਸਾਬ ਦਾ ਜ਼ਮਾਨਾ ਵੇਖ ਚੁੱਕਿਆ ਮੈਂ, ਉਹ ਬਾਈ ਗਾਲ ਕੱਢਣ ਵਾਲਾ ਹੀ ਆ। ਮੇਰੀ ਜ਼ੁਬਾਨ ਜੇ ਗੰਦੀ ਆ ਤਾਂ ਅਗਲੀ ਨੇ ਵੀ ਗੰਦੀ ਕੀਤੀ ਹੈ। ਹਾਂ, ਕਈ ਜਗ੍ਹਾ ਮੈਂ ਬੰਦਾ ਵੇਖ ਕੇ ਮੈਂ ਕਹਿ ਸਕਦਾ ਵੀ ਹਾਂ ਯਾਰ ਜੇ ਮੈਂ ਗਲਤ ਆ ਤਾਂ ਗਲਤ ਆ। ਇਹ ਮੇਰੇ ਵਿਚਾਰ ਨੇ ਵੀ ਹਾਂ ਭਾਈ ਜੇ ਕੋਈ ਮਾੜਾ ਹੁੰਦਾ ਤਾਂ ਉਹਨੂੰ ਮਾੜਾ ਹੀ ਕਹੋ, ਕਿਉਂਕਿ ਮੈਨੂੰ ਨਾ ਆਪਣੇ ਇੰਡੀਆ ਸਟੇਟ ਦੇ ਜਿਹੜਾ ਕਾਨੂੰਨ ਆ ਉੱਥੇ ਭਰੋਸਾ ਜਿਹਾ ਹੈਗਾ ਵਾ, ਨਾ ਮੈਨੂੰ ਅੱਜ ਤੱਕ ਮੈਨੂੰ ਸਰਕਾਰੀ ਦਫ਼ਤਰਾਂ 'ਚ ਮੈਂ ਕਈ ਜਿਸ ਤਰ੍ਹਾਂ ਮੈਂ ਕਹਿੰਦਾ ਇੱਕ ਪੇਪਰ ਆ, ਮੈਂ ਪੇਪਰ ਦਾ ਮੈਂ ਭਾਈ ਮੇਰਾ ਨਾਮ ਆ ਗਲਤ, ਮੈਂ ਜਮ੍ਹਾਂ ਕਰਾਉਣਾ, ਮੈਨੂੰ ਟੇਬਲ ਥੱਲਿਓਂ ਪੈਸੇ ਦੇਣੇ ਪੈਂਦੇ ਆ ਅਤੇ ਮੈਨੂੰ ਕਈ ਵਾਰੀ ਬਹੁਤ ਕੰਮ ਕਰਾਉਣੇ ਪੈਂਦੇ, ਅਤੇ ਅੱਜ ਤੱਕ ਮੇਰਾ ਇੱਕ ਜਨਮ ਸਰਟੀਫਿਕੇਟ ਨਹੀਂ ਬਣ ਪਾਇਆ। ਅਤੇ ਜੇ ਬਣਿਆ ਵਾ ਬਹੁਤ ਹੀ ਰਿਸ਼ਵਤਾਂ ਦੇ ਕੇ ਬਣਾਇਆ ਸੀ ਉਹਨੂੰ, ਅਤੇ ਫਿਰ ਗਵਾਚ ਗਿਆ, ਅਤੇ ਫਿਰ ਮੈਂ ਕਢਾਉਣਾ ਚਾਹਿਆ ਤਾਂ ਉਹਨੂੰ ਫਿਰ ਨਹੀਂ ਨਿਕਲਿਆ। ਅਤੇ ਉਹ ਉਹੀ ਬੰਦੇ ਕਹਿੰਦੇ ਨੇ ਤੁਸੀਂ ਰਿਸ਼ਵਤ ਕਿਉਂ ਦਿੰਦੇ ਹੋ। ਚੰਗਾ ਭਲਾ ਬੰਦਾ ਮੈਂ ਵੇਖਿਆ ਵੀ ਪਿਸਟਲ ਲੱਗਾ ਉਹਦੇ ਆ, ਸਰਕਾਰੀ ਅਫਸਰ ਆ, ਅਤੇ ਉਹਨੇ ਮੇਰਾ ਸਰਟੀਫਿਕੇਟ ਫੜ ਲਿਆ, ਫੋਟੋ ਖਿੱਚ ਲਈ, ਕਹਿੰਦਾ ਵੀ ਇਹ ਡੁਪਲੀਕੇਟ ਬਣਾਇਆ ਤੂੰ। ਮੈਂ ਵੇਖਿਆ ਚੋਰ ਨੂੰ ਪਤਾ ਹੁੰਦਾ ਵੀ ਚੋਰ ਕਿੰਨੇ ਕੁ ਵਸੇ ਸਾਡੇ ਸ਼ਹਿਰ 'ਚ ਅਤੇ ਕਿੰਨੇ ਕੁ ਸਾਡੇ ਇੱਥੇ ਆਪਣਾ ਦਫ਼ਤਰ ਦੇ ਵਿੱਚ, ਇਹਨੂੰ ਪਤਾ ਹੁੰਦਾ। ਕਿਉਂਕਿ ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਪ੍ਰਾਈਵੇਟ ਸੈਕਟਰ, ਮੈਂ ਕਈ ਵਾਰੀ ਕਹਿੰਦਾ ਦੇਸ਼ ਦਾ ਆਪਣੇ ਪ੍ਰਾਈਵੇਟ ਵਧੀਆ ਜਾਣ ਡਿਆ, ਪਰ ਉਸ ਹਿਸਾਬ ਨਾਲ ਬੰਦੇ ਦੀ ਤਰੱਕੀ ਨਹੀਂ ਵਧਦੀ, ਕਿਉਂਕਿ ਆਪਣੇ ਇੱਥੇ ਅਨਪੜ੍ਹਤਾ ਜ਼ਿਆਦਾ ਆ। ਸਾਨੂੰ ਅਨਪੜ੍ਹਤਾ ਉੱਤੇ ਕੰਮ ਕਰਨਾ ਚਾਹੀਦਾ ਤਾਂ ਕਿ ਪੜ੍ਹੇ ਲਿਖੇ ਹੋਣ, ਵਿਚਾਰ ਕਰ ਸਕਣ, ਬੋਲ ਸਕਣ, ਉਹ ਸੁਣ ਸਕਣ। ਮੈਨੂੰ ਨਹੀਂ ਲੱਗਦਾ ਇਹ ਬੰਦੇ ਉਹ ਸੁਣਦੇ ਹੋਣਗੇ ਜਿਹਨਾਂ ਤੱਕ ਮੈਂ ਪਹੁੰਚਾਉਣੀ ਆ, ਇਹ ਮੇਰੇ ਵਰਗੇ ਸੁਣਦੇ ਹੋਣੇ ਜਿਨ੍ਹਾਂ ਨੂੰ ਮੈਂ ਕਹਿਣ ਡਿਆ ਵੀ ਹਾਂ ਭਾਈ ਤੁਸੀਂ ਸਮਝਾ ਸਕਦੇ ਹੋ, ਸਮਝਾ ਲਈ। ਮੈਂ ਕੋਈ ਸਮਝਾਉਣ ਤਾਂ ਨਹੀਂ ਡਿਆ, ਬਸ ਤੁਸੀਂ ਗੱਲ ਕੋਈ ਚੰਗੀ ਲੱਗਦੀ ਆ ਤਾਂ ਜ਼ਰੂਰ ਲੱਭੋ ਮੈਂ ਬੰਦਾ ਕਿਹੋ ਜਿਹਾ, ਇਹ ਚੀਜ਼ ਨੂੰ ਪਿੱਛੇ ਨਾ ਭੱਜੋ। ਦੋਸਤੋ, ਪੇਜ ਨੰਬਰ ਇਕਤਾਲੀ ਦੇ ਉੱਤੇ ਇੱਕ ਬਹੁਤ ਵਧੀਆ ਲਾਈਨਾਂ ਲਿਖੀਆਂ ਨੇ, ਮੋਬਾਈਲ ਦੇ ਵਿੱਚ ਮੈਂ ਲਿਖੀਆਂ ਹੋਈਆਂ। ਲਿਖਿਆ ਕਿ ਬੈਠੇ ਬੰਦੇ ਨੂੰ ਦੇਖ ਦੱਸ ਸਕੇ ਨਾ ਕੋਈ, ਕਿ ਉਹ ਹੈ ਲੰਗੜਾ ਜਾਂ ਹੈ ਉਹਦੀ ਚਾਲ ਕਮਾਲ, ਕਿ ਸੁੱਤੇ ਤੋਂ ਕਿਵੇਂ ਜਾਣੀਏ ਕਿ ਉਹ ਹੈ ਨੇਤਰਹੀਣ, ਕਿ ਚੁੱਪ ਕਦੇ ਨਾ ਦੱਸੇ ਉਹ ਹੈ ਦਿਲ ਦਾ ਸਾਫ਼ ਜਾਂ ਦਿਲ 'ਚ ਉਹਦੇ ਮਲਾਲ, ਜਾਂ ਦਿਲ 'ਚ ਉਹਦੇ ਕਾਲਾ ਮੱਕੀ ਬੰਦਿਆ ਹੁੰਦਾ ਹਨਾ, ਜਿਹੜੇ ਫਾਇਦਾ ਚੱਕਦੇ ਤੁਹਾਡੇ ਵੀ ਦਿਲ ਕਾਲਾ ਰੱਖਿਆ ਉਹਨਾਂ ਤੋਂ ਤੁਹਾਡੇ ਭਾਦੀ, ਪਰ ਮੂੰਹ ਤੋਂ ਮਿੱਠੇ ਮਿੱਠੇ ਵੀ ਹਾਂਜੀ ਤੁਹਾਡੇ ਨਾਲ ਨਾਲ, ਤੇ ਪਿੱਛੋਂ ਛੁਰਾ ਫੜ ਕੇ ਨਾਲ ਨਾਲ ਹੀ ਹੁੰਦੇ ਤੁਹਾਡੇ। ਇਹ ਇੱਦਾਂ ਦੇ ਬੰਦੇ ਹੁੰਦੇ ਆ। ਤੇ ਦੋਸਤੋ ਪੰਜਾਹ ਪੰਨੇ ਤੇ ਬੜੀ ਖੂਬਸੂਰਤ ਲਾਈਨ ਲਿਖੀ ਆ, ਤੇ ਖੰਜਰ ਜੋ ਕਦੇ ਮਿਆਨੋਂ ਨਾ ਨਿਕਲੇ ਲੱਗ ਜਾਵੇ ਉਹਨੂੰ ਜੰਗ, ਕਿ ਨੀਂਦ ਮਾਰੇ ਯੋਧੇ ਦੇ ਢਿੱਲੇ ਹੋ ਜਾਂਦੇ ਨੇ ਅੰਗ। ਤੇ ਜੰਗ ਹਮੇਸ਼ਾ ਹੀ ਹੁੰਦੀ ਹੈ, ਜੰਗ ਤੁਸੀਂ ਇਹ ਨਹੀਂ ਆ ਵੀ ਮਰਦ ਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਵਿਚਾਰਾਂ ਪੱਖੋਂ ਤੇ ਹਥਿਆਰਾਂ ਪੱਖੋਂ। ਪਤਾ ਨਹੀਂ ਵੈਰੀ ਵਿਚਾਰਾਂ ਪੱਖੋਂ ਆ ਜੇ ਜਾਂ ਹਥਿਆਰਾਂ ਪੱਖੋਂ ਆ ਜੇ। ਇਸ ਵਕਤ ਦੋਵੇਂ ਹਾਲਾਤ ਬਣੇ ਪਏ ਨੇ। ਜਿੱਥੇ ਮੈਂ ਰਹਿਣਾ, ਜਿਹੜੇ ਦੇਸ਼ 'ਚ ਮੈਂ ਰਹਿ ਰਿਹਾ, ਲੋਕ ਵਿਚਾਰਾਂ ਪੱਖੋਂ ਆ ਰਹੇ ਨੇ ਉਹਨਾਂ ਨੂੰ ਮਾਰਨ ਜਿਨ੍ਹਾਂ ਕੋਲ ਪਹਿਲਾਂ ਗਿਆਨ ਨਹੀਂ ਹੈਗਾ, ਹਥਿਆਰਾਂ ਪੱਖੋਂ ਉਹਨਾਂ ਨੂੰ ਮਾਰਨ ਆ ਰਹੇ ਨੇ ਜਿਨ੍ਹਾਂ ਕੋਲ ਬਹੁਤ ਹੀ ਦਿਲ ਦਰਿਆਈ ਬੰਦੇ ਨੇ। ਸੋ ਤੁਸੀਂ ਸਮਝ ਗਏ ਹੋਵੋਗੇ ਮੈਂ ਗੱਲ ਕਿਹੜੀ ਕਰਨ ਡਿਆ ਹਨਾ, ਵੀ ਕਿੱਧਰ ਦੀ ਕਰਨ ਡਿਆ ਆਪਣੇ ਪ੍ਰਤੀ। ਮਤਲਬ ਲੋਕ ਐਵੇਂ ਨਜਾਇਜ਼ ਹੀ ਜਿਸ ਤਰ੍ਹਾਂ ਹੁਣ ਪਿੱਛੇ ਆ ਮੈਂ ਖਬਰਾਂ ਸੁਣਦਾ ਰਹਿੰਦਾ, ਕੁੜੀ ਨੂੰ ਵੱਢ ਦਿੱਤਾ ਗਿਆ, ਕੁੜੀ ਨੂੰ ਮਾਰ ਦਿੱਤਾ ਗਿਆ, ਜਾਂ ਮੁੰਡੇ ਨੂੰ ਮਾਰ ਦਿੱਤਾ ਗਿਆ, ਮੁੰਡੇ ਨੇ ਫਾਂਸੀ ਲੈ ਲਈ, ਸੁਸਾਈਡ ਕਰ ਲਿਆ, ਗੋਲੀ ਵੱਜ ਗਈ, ਇਹ ਹੋ ਗਿਆ, ਵਾਹ ਹੋ ਗਿਆ। ਛੱਤੀ ਖਬਰਾਂ ਨੇ, ਛੱਤੀ ਮੂੰਹ ਨੇ, ਛੱਤੀ ਖਬਰਾਂ ਨੇ। ਖਬਰਾਂ ਚੈਨਲ ਇੰਨੇ ਬਣ ਗਏ ਹੋਏ ਨੇ ਕਿਉਂਕਿ ਖਬਰਾਂ ਵੱਧ ਗਈਆਂ ਹੋਈਆਂ ਨੇ, ਕ੍ਰਾਈਮ ਵੱਧ ਗਿਆ ਹੋਇਆ, ਪਾਪ ਦਾ ਘੜਾ ਕਹਿੰਦੇ ਵੱਧ ਗਿਆ, ਹੁਣ ਬਾਲਟੀ ਲੱਗ ਚੁੱਕੀ ਹੈ, ਉਹ ਹਿਸਾਬ ਹੋ ਗਿਆ ਵਾ। ਤੇ ਦੋਸਤੋ ਬਹੁਤ ਗੱਲਾਂ ਜਿਹੜੀਆਂ ਮੈਂ ਇਸ ਕਿਤਾਬ ਦੇ ਵਿੱਚੋਂ ਸਿੱਖੀਆਂ ਨੇ, ਤੇ ਹਜੇ ਤੇ ਪੰਜਾਹ ਹੀ ਪੰਨੇ ਕਵਰ ਕੀਤੇ ਨੇ, ਤੇ ਜਿਹੜੀਆਂ ਗੱਲਾਂ ਬਾਤਾਂ ਹਾਲੇ ਚੱਲਣੀਆਂ ਉਹ ਚਾਰ ਸੌ ਅਠੱਤਰ ਪੰਨੇ ਤੱਕ ਚੱਲਣਗੀਆਂ। ਤੇ ਇਵੇਂ ਆਪਾਂ ਗੱਲਾਂ ਬਾਤਾਂ ਕਰਦੇ ਰਵਾਂਗੇ ਪੰਜਾਹ ਪੰਜਾਹ ਪੰਨਿਆਂ ਦੇ ਉੱਤੇ। ਛੋਟੀ ਬਣੂ ਵੀਡੀਓ, ਵੱਡੀ ਬਣੇ, ਜ਼ਰੂਰ ਸੁਣਦੇ ਰਹੋ, ਦੇਖਦੇ ਰਹੋ। ਤੁਸੀਂ ਵੀ ਜ਼ਰੂਰ ਸਿੱਖਿਓ ਇਹਨੂੰ, ਪੜ੍ਹਿਓ ਜ਼ਰੂਰ ਕਿਤਾਬ ਨੂੰ, ਤੇ ਤੁਹਾਨੂੰ ਆਪਣੇ ਨਾਲ ਜ਼ਰੂਰ ਜੋੜੂਗੀ। ਤੇ ਹੋਰ ਵੀ ਇਹਦੀ ਵੀਡੀਓ ਪਾ ਚੁੱਕਿਆ ਮੈਂ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ ਜਾਂ ਤੁਹਾਨੂੰ I card ਤੁਹਾਨੂੰ ਮਿਲ ਜੂਗਾ, ਇੱਥੇ ਆਉਂਦਾ ਹੋਊਗਾ ਤੁਹਾਨੂੰ, ਉਸ ਵੀਡੀਓ ਨੂੰ ਵੀ ਜਾ ਕੇ ਜ਼ਰੂਰ ਸੁਣਿਓ। ਇਹ ਬੁੱਕ ਦੀਆਂ ਥੋੜ੍ਹੀਆਂ ਜਿਹੀਆਂ ਵਧੀਆ ਜਿਹੜੇ ਫੀਚਰ ਜਿਹਨੂੰ ਕਹਿੰਦੇ ਆਪਾਂ, ਆਪਾਂ ਨੂੰ ਮੋਬਾਇਲ ਦੇ ਫੀਚਰ ਪਸੰਦ ਆਉਂਦੇ ਨਾ, ਉਸ ਤਰ੍ਹਾਂ ਮੈਨੂੰ ਬੁੱਕ ਦੇ ਫੀਚਰ ਬੜੇ ਪਸੰਦ ਲੱਗੇ ਵੀ ਯਾਰ ਬਹੁਤ ਹੀ ਵਧੀਆ ਇਹ ਡਿਫਾਈਨ ਕਰਦੀ ਹੈ ਤੁਹਾਡੇ ਆਪ ਨੂੰ, ਤੁਹਾਡੇ ਕਿਰਦਾਰ ਨੂੰ ਡਿਫਾਈਨ ਕਰ ਦੂਗੀ। ਤੁਸੀਂ ਮਾੜੇ ਹੋ, ਚੰਗੇ ਹੋ, ਚਲਾਕ ਹੋ, ਚੁਸਤ ਹੋ, ਝੂਠੇ ਹੋ, ਸੱਚੇ ਹੋ, ਤੁਹਾਨੂੰ ਤਾਰ ਦਊਗੀ। ਇੱਕ ਮੰਗੀ ਚਿੱਟਾ ਪੇਜ ਹੁੰਦਾ ਨਾ, ਵਿੱਚ ਲਾਈਨਾਂ ਵਗੀਆਂ ਹੁੰਦੀਆਂ ਨਾ, ਡਰਾਇੰਗ ਵਾਲਾ ਪੇਜ ਖਾਲੀ ਪੇਜ ਤੇ ਤਾਰ ਦਊਗੀ ਕੋਰੇ ਕਾਗਜ਼ ਤੇ ਵੀ ਤੁਸੀਂ ਕੀ ਹੋ, ਤੁਹਾਨੂੰ ਸਮਝ ਲੱਗਦੀ ਜਾਊਗੀ। ਪਹਿਲੇ ਦੋਵਾਂ ਪੰਨਿਆਂ ਤੁਹਾਨੂੰ ਆਪਣੇ ਆਪ ਬਾਰੇ ਪਤਾ ਲੱਗ ਜਾਊਗਾ, ਬਾਅਦ ਚੋਂ ਤੁਹਾਨੂੰ ਆਪਣੇ ਨਾਮ ਬਾਰੇ ਤੇ ਕੰਮ ਬਾਰੇ, ਕਿਰਦਾਰ ਬਾਰੇ ਸਾਰੇ ਬੰਨੇ ਪਤਾ ਲੱਗ ਜਾਊਗਾ। ਤੇ ਦੋਸਤੋ ਮਿਲਦੇ ਫਿਰ ਨਵੀਂ ਵੀਡੀਓ ਦੇ ਵਿੱਚ। ਸੁਣਦੇ ਰਹੋ, ਪੜ੍ਹਦੇ ਰਹੋ, ਲਿਖਦੇ ਰਹੋ। ਸਤਿ ਸ੍ਰੀ ਅਕਾਲ ਜੀ।